ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਅੰਮ੍ਰਿਤਸਰ ਦਾ ਮਨਦੀਪ ਸਿੰਘ ਮੰਨਾ ਪੰਜਾਬ ਦੀ ਬਹੁਤ ਡਟ ਕੇ ਗੱਲ ਕਰਦੇ ਆ ਤੇ ਹਰ ਇਸ਼ੂ ਤੇ ਡਟ ਕੇ ਸਟੈਂਡ ਪੰਜਾਬ ਦੇ ਹੱਕ 'ਚ ਲੈਂਦੇ ਆ, ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਆ ਸੋਸ਼ਲ ਮੀਡੀਆ ਤੇ, ਤੇ ਹੋਰ ਹੈਲਪ ਵੀ ਕਰਦੇ ਆ, ਜਿੰਨੀ ਜੋਗਾ ਬੰਦਾ ਹੁੰਦਾ ਉਨੀ ਕਰਦਾ, ਉਹ ਵੀ ਕਰਦੇ ਆ ਬਹੁਤ ਵਧੀਆ। ਤੇ ਹੁਣ ਜੋ ਆਪਣੇ ਮਜੀਠੇ ਦਾ ਕੇਸ ਚੱਲ ਰਿਹਾ ਤੇ ਇਹਦੇ ਵਿੱਚ ਬੋਲ ਰਹੇ ਆ, ਬੜੀਆਂ ਇੰਟਰਵਿਊ ਹੋ ਰਹੀਆਂ ਉਹਨਾਂ ਦੀਆਂ। ਉਹ ਕਹਿ ਰਹੇ ਆ ਜੀ, ਇਹ ਜਦੋਂ 5 ਤੋਂ ਪਹਿਲਾਂ ਇੱਥੇ ਆਏ, 5 ਚ ਆਏ ਸ਼ਾਇਦ ਕਹਿ ਰਹੇ ਆ, ਤੇ ਉਦੋਂ ਇਹ ਸਾਰੇ ਬੈਂਕਰਪਟ ਸੀ ਤੇ ਇਹਨਾਂ ਦੇ ਜੋ ਲੋਨ ਸੀ NPA ਹੋ ਗਏ ਸੀ ਤੇ ਬਹੁਤ ਯਾਨੀ ਮਾੜੀ ਮਾਲੀ ਹਾਲਤ ਸੀ ਇਹਨਾਂ ਦੀ। ਤੇ ਦਿੱਲੀ ਦੇ ਵਿੱਚ ਇਹ ਰਹਿੰਦੇ ਸੀ, 100 ਗਜ ਦਾ ਮਕਾਨ ਸੀ ਤੇ ਉਹਦੇ ਤੇ ਕਿਰਾਏ, ਰੈਂਟ ਤੇ ਰਹਿੰਦੇ ਸੀ ਤੇ ਉੱਪਰ ਇਹ ਰਹਿੰਦੇ ਸੀ, ਥੱਲੇ ਮਕਾਨ ਦਾ ਜੋ ਮਾਲਕ ਸੀ ਉਹ ਰਹਿੰਦਾ ਸੀ। ਤੇ ਇਹ ਇੰਨਾ ਜ਼ਿਆਦਾ ਇਹਨਾਂ ਦਾ ਬਹੁਤ ਮਾੜਾ ਹਾਲਾਤ ਸੀ ਕਿ ਇਹ ਜੋ ਹੁਣ ਲੋਕ ਕਹਿ ਰਹੇ ਆ ਕਿ ਇਹ ਤਾਂ ਖਾਨਦਾਨੀ ਰਹੀਸ਼ ਹੈ ਤੇ ਇਹਨਾਂ ਤੇ ਆਹ ਜੋ ਐਸਿਡ ਦਾ ਕੇਸ ਨਹੀਂ ਚੱਲ ਸਕਦਾ ਜੋ ਆਮਦਨ ਤੋਂ ਵੱਧ ਦਾ। ਤੇ ਇਹਦੇ ਬਾਰੇ ਬੜੀਆਂ ਯਾਨੀ ਗੱਲਾਂ ਉਹ ਕਰ ਰਹੇ ਆ, ਪਰ ਕਰਦੇ ਆ ਸੋਸ਼ਲ ਮੀਡੀਆ ਤੇ। ਇਹਨਾਂ ਨੂੰ ਹੁਣ ਜਿਵੇਂ ਬੋਨੀ ਅਜਨਾਲਾ ਜੀ ਹੈ, ਉਹਨਾਂ ਨੇ ਆਪਣੀ ਸਰਕਾਰ 'ਚ ਹੁੰਦਿਆਂ ਐਡੇ ਵੱਡੇ ਬੰਦੇ ਤੇ ਜਦੋਂ ਇਹਨਾਂ ਦੇ ਖਿਲਾਫ ਕੋਈ ਜ਼ਬਾਨ ਨਹੀਂ ਖੋਲ੍ਹਦਾ ਸੀ, ਉਦੋਂ ਵੀ ਇਹ CM ਸਾਹਿਬ ਨੂੰ ਜਾ ਕੇ, ਪ੍ਰਕਾਸ਼ ਸਿੰਘ ਬਾਦਲ ਨੂੰ ਕਹਿ ਕੇ ਆਏ ਤੇ ਉਹਨਾਂ ਨੇ ਕਿਹਾ ਚਿੱਠੀ ਲਿਖ ਕੇ ਪ੍ਰੋਪਰ ਤਰੀਕੇ ਨਾਲ ਦਿਓ ਤੇ ਇਹਦਾ ਮੈਂ ਕਰੂੰਗਾ ਕੁਛ। ਉਹਨਾਂ ਨੇ ਉਹ ਲਿਖ ਕੇ ਵੀ ਦਿੱਤਾ, ਸਾਰਾ ਕੁਛ ਕੀਤਾ। ਤੇ ਆਹ ਤਾਂ ਹੋਈ ਨਾ ਪੰਜਾਬ ਦੇ ਸਟੈਂਡ, ਪੰਜਾਬ ਦੇ ਹੱਕ 'ਚ ਗੱਲ ਕਰਨ ਵਾਲੀ, ਦਿਲੋਂ ਜੋ ਬੰਦੇ ਕਰਦੇ ਆ ਤੇ ਉਹ ਡਰੇ ਨਹੀਂ। ਹਾਲਾਂਕਿ ਉਸ ਸਮੇਂ ਮਾਝੇ ਦਾ CM Majitha ਸੀ, ਜੋ ਮਾਝੇ ਦੀਆਂ ਜਿੰਨੀਆਂ ਸੀਟਾਂ ਇਹੀ ਦੇਖਦਾ ਸੀ, ਈਵਨ ਕਿ ਦੁਆਬੇ ਦੀਆਂ ਵੀ ਸਾਰਾ ਸਿਸਟਮ ਇਹੀ ਦੇਖਦਾ ਸੀ। ਬਾਦਲ ਪਰਿਵਾਰ ਤਾਂ ਮਾਲਵੇ 'ਚ ਹੀ ਕਰਦੇ ਸੀ, ਇੱਥੇ ਸਾਰਾ ਮਾਈ ਬਾਪ ਇਹੀ ਸੀ, ਇਹੀ ਕਰਦਾ ਸੀ ਜੋ ਕਰਦਾ ਸੀ। ਸਰਕਾਰ ਦਾ ਸਾਰਾ ਯਾਨੀ ਪਾਵਰ ਇਹਦੇ ਕੋਲੇ ਸੀ, ਸੁਪਰ CM ਕਹਿ ਲਓ ਇਹਨੂੰ ਤੁਸੀਂ। ਤੇ ਇਹ ਮੰਨਾ ਸਾਹਿਬ ਬੋਲ ਰਹੇ ਆ ਕਿ ਮੈਨੂੰ ਬਹੁਤ ਕੁਛ ਇਹਨਾਂ ਬਾਰੇ ਪਤਾ ਹੈ ਤੇ ਜਿਹਨੂੰ ਕੋਈ ਡਾਊਟ ਆ ਮੇਰੇ ਨਾਲ ਗੱਲ ਕਰੇ, ਮੈਂ ਸਾਰੀ ਗੱਲ ਕਲੀਅਰ ਦੱਸ ਦੂੰਗਾ। ਮੈਂ ਦਿਲ ਦੇ ਵਿੱਚ ਕਦੇ ਕਿਸੇ ਦਾ ਕਿਰਦਾਰ ਕੁਸ਼ੀ ਨਹੀਂ ਕਰਦਾ, ਜੋ ਜਿੰਨਾ ਮੈਨੂੰ ਪਤਾ ਸਰਾਇਆ ਇੰਡਸਟਰੀ ਬਾਰੇ ਜਾਂ ਆਪਣੇ ਛਤਰਪੁਰ ਜੋ ਸੈਨਿਕ ਫਾਰਮ ਹਾਊਸ ਆ, ਉਹ ਵੀ ਇਹਨਾਂ ਦਾ ਕਹਿੰਦੇ ਵਿਕ ਗਿਆ ਸੀ, ਉਹਦੀ ਵੀ ਸਾਰੀ ਡਿਟੇਲ ਕਹਿੰਦੇ ਮੈਨੂੰ ਪਤਾ ਹੈ।
ਤੇ ਇਹ ਕਹਿੰਦੇ ਕੇਸ ਇਹਨਾਂ ਨੇ ਬਣਾਇਆ 540 ਕਰੋੜ ਦਾ, ਤੇ ਪਰ ਇਹਨਾਂ ਨੇ ਤਾਂ 540 ਕਰੋੜ ਦੀ ਤਾਂ ਕਹਿੰਦਾ ਸਾਲਾਨਾ ਰੇਤਾ ਹੀ ਵੇਚੀ ਹੋਣੀ ਹੈ। ਤੇ ਹੋਰ ਬਹੁਤ ਜਗ੍ਹਾ ਤੋਂ ਇਹਨਾਂ ਪੈਸੇ ਆਏ ਆ, ਜਿਵੇਂ ਸੋਲਰ ਸਿਸਟਮ ਉਦੋਂ ਲੱਗਾ ਤੇ ਉਹਦੇ ਤੇ ਸਬਸਿਡੀ ਸਿਰਫ ਉਹੀ ਕੰਪਨੀ ਨੂੰ ਮਿਲਦੀ ਸੀ ਜਿਹਦੇ ਨਾਲ ਮਜੀਠੇ ਦਾ ਤਾਲੁਕ ਸੀ। ਤੇ ਪੂਸਾ ਦੇ ਇਹਦੇ ਕੋਲੇ ਡਿਪਾਰਟਮੈਂਟ ਸੀ, ਤੇ ਇਸ ਕਰਕੇ ਸਬਸਿਡੀ ਲੈਣ ਦਾ ਕਰਕੇ ਲੋਕ ਉਸੇ ਕੰਪਨੀ ਤੋਂ ਹੀ ਆਪਣੇ ਸੋਲਰ ਪੈਨਲ ਲਵਾਉਂਦੇ ਰਹੇ। ਤੇ ਉਹ ਵੀ ਕਹਿੰਦਾ ਬਹੁਤ ਪੈਸਾ ਇਹਨਾਂ ਦੇ ਕੋਲੇ ਆਇਆ ਤੇ ਮਿਸਮੈਨੇਜ, ਉਹ ਵੀ ਬਹੁਤ ਮਿਸਮੈਨੇਜ ਕੀਤਾ ਇਹਨਾਂ ਨੇ, ਸਟੇਟ ਦਾ ਜੋ ਨੁਕਸਾਨ ਕੀਤਾ ਤੇ ਆਪਦਾ ਨਿੱਜੀ ਫਾਇਦਾ ਕੀਤਾ। ਇਹ ਗੱਲਾਂ ਤਾਂ ਕਰ ਰਹੇ ਆ ਬਹੁਤ ਠੋਕ ਕੇ, ਤੇ ਇਹ ਗੱਲਾਂ ਸੱਚੀਆਂ ਵੀ ਹੋ ਸਕਦੀਆਂ। ਤੇ ਪਰ ਹੁਣ ਬੋਨੀ ਅਜਨਾਲਾ ਨੇ ਜਿਵੇਂ ਹੁਣ ਕੇਸ ਚੱਲ ਰਿਹਾ ਇਹਦੇ ਤੇ, ਮਜੀਠੇ ਤੇ, ਤੇ ਜਾ ਕੇ ਉੱਥੇ ਐਫੀਡੇਵਿਟ ਦੇ ਰਹੇ ਆ, ਆਪਣੀ ਗਵਾਹੀ ਦੇ ਰਹੇ ਆ। ਈਵਨ ਕਿ ਈਡੀ ਦੇ ਨਿਰੰਜਨ ਸਿੰਘ ਵੀ ਦੇ ਰਹੇ ਆ ਤੇ ਚੱਟੋਪਾਧਿਆ ਜੀ ਉਹ ਵੀ ਉੱਥੇ ਗਏ ਕਿ ਜੇ ਸਾਡੀ ਕੋਈ ਜ਼ਰੂਰਤ ਆ, ਅਸੀਂ ਵੀ ਹਾਜ਼ਰ ਹਾਂ। ਤੇ ਜੇ ਤੈਨੂੰ ਇੰਨਾ ਪਤਾ ਮੰਨਾ ਸਾਹਿਬ, ਤੇ ਤੁਸੀਂ ਕਿਉਂ ਨਹੀਂ ਉੱਥੇ ਜਾ ਕੇ ਐਫੀਡੇਵਿਟ ਦਿਓ ਨਾ ਇਹਦੇ ਖਿਲਾਫ? ਜਿੰਨੀ ਜਾਣਕਾਰੀ ਤੁਸੀਂ ਡਿਟੇਲ 'ਚ ਦੇ ਰਹੇ ਹੋ ਸੋਸ਼ਲ ਮੀਡੀਆ ਤੇ, ਇੰਨੀ ਜਾਣਕਾਰੀ ਜੇ ਪ੍ਰੋਪਰ ਤੁਹਾਨੂੰ ਪਤਾ ਹੈ, ਸਾਰੀ ਕਲੀਅਰ ਪਤਾ ਹੈ, ਇਹ ਸਾਰੀ ਗੱਲ ਜਾ ਕੇ ਮਾਨ ਸਾਹਿਬ ਨੂੰ ਦੱਸੋ ਤੇ ਜਾਂ ਆਪਣੇ ਵਿਜੀਲੈਂਸ ਕੋਲੇ ਜਾਓ ਤੇ ਐਫੀਡੇਵਿਟ ਦਿਓ, ਤੇ ਬਹੁਤ ਸੋਲਿਡ ਠੋਸ ਗਵਾਹੀ ਹੋਊਗੀ ਤੁਹਾਡੀ। ਤੁਸੀਂ ਸੋਸ਼ਲ ਮੀਡੀਆ ਤੇ ਬੋਲ ਰਹੇ ਹੋ ਤਾਂ ਇਹਦਾ ਮਤਲਬ ਤੁਸੀਂ ਵੀ ਹਾਈਪ ਲੈਣਾ ਚਾਹ ਰਹੇ ਹੋ। ਜੇ ਤੁਸੀਂ ਵਾਕਈ ਪੰਜਾਬ ਦਾ ਭਲਾ ਚਾਹੁੰਦੇ ਹੋ, ਇਹ ਜਿਨ੍ਹਾਂ ਨੇ ਲੁੱਟਿਆ ਉਹਨਾਂ ਤੇ ਕਾਰਵਾਈ ਚਾਹੁੰਦੇ ਹੋ, ਤੇ ਜਦੋਂ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਬਹੁਤ ਕੁਝ ਪਤਾ ਇਹਦੇ ਬਾਰੇ ਤੇ ਮੈਂ ਓਨਾ ਹੀ ਬੋਲਦਾ ਜਿੰਨਾ ਮੈਨੂੰ ਕਲੀਅਰ ਪਤਾ ਹੈ, ਤੇ ਜੋ ਗੱਲਾਂ ਤੁਸੀਂ ਬੋਲ ਰਹੇ ਹੋ ਇਹਦਾ ਐਫੀਡੇਵਿਟ ਬਣਾ ਕੇ ਕੋਰਟ ਦੇ ਵਿੱਚ ਉੱਥੇ ਵਿਜੀਲੈਂਸ ਕੋਲੇ ਜਾ ਕੇ ਆਪਣੀ ਗਵਾਹੀ ਦਿਓ ਵੀ ਆਹ ਗੱਲ ਆ ਜੀ, ਤੁਸੀਂ ਤਾਂ ਅਜੇ ਕੁਛ ਵੀ ਨਹੀਂ ਹੈ 540 ਕਰੋੜ ਤਾਂ ਜੇ ਜਿੰਨਾ ਇਹਨਾਂ ਨੇ ਲੁੱਟਿਆ ਇਹ ਤਾਂ ਇੰਨੇ ਸਾਲ ਦੇ ਵਿੱਚ ਇੱਕ ਜਗ੍ਹਾ ਤੋਂ ਹੀ ਪੈਸੇ ਇਕੱਠੇ ਕਰਦੇ ਸੀ, ਤੁਸੀਂ ਇਹ ਕਿਉਂ ਨਹੀਂ ਗੱਲਾਂ ਸਾਰੀਆਂ ਕਰਦੇ? ਜੇ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਬੈਂਕ ਕਰਪਟ ਸੀ, ਇਹ ਬਹੁਤ ਲੋਕ ਕਹਿ ਰਹੇ ਆ ਜਿਵੇਂ ਜਹਾਜ਼ਾਂ ਦੇ ਮਾਲਕ ਸੀ ਤੇ ਰੋਲਸ ਰਾਇਸ ਜੋ ਗੱਡੀਆਂ ਨੇ ਉਹ 5 ਸੀ ਇੰਡੀਆ 'ਚ ਤੇ 2 ਮਜੀਠਾ ਪਰਿਵਾਰ ਕੋਲ ਸੀ, ਤੇ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਇੱਕ ਦੀ ਆਰਸੀ ਦਿਖਾ ਦਿਓ 5 ਤੋਂ ਪਹਿਲਾਂ। ਤੇ ਜੇ ਇੰਨੀਆਂ ਠੋਸ ਦਾਅਵੇ ਨਾਲ ਤੁਸੀਂ ਗੱਲ ਕਰਦੇ ਹੋ ਸੋਸ਼ਲ ਮੀਡੀਆ ਤੇ ਇੰਟਰਵਿਊ 'ਚ, ਤੇ ਤੁਸੀਂ ਕਿਉਂ ਨਹੀਂ ਇਹਦੇ ਤੇ, ਮੈਂ ਮਾਨ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਗਵਾਹ ਰੱਖੋ। ਜੇ ਇਹ ਇੰਨੀ ਠੋਕ ਕੇ ਸੋਸ਼ਲ ਮੀਡੀਆ ਤੇ ਗੱਲ ਕਰ ਸਕਦੇ ਆ ਤੇ ਇਹੀ ਗੱਲ ਕੋਰਟ 'ਚ ਕਰਨ ਤੇ ਕੋਈ ਇਹਨਾਂ ਦੀ ਗੱਲ ਕਲੀਅਰ ਨਿਕਲੇ। ਹੁਣ ਇਹਨਾਂ ਨੇ ਜੋ ਮਜੀਠਾ ਦਾ ਪੈਸੇ ਜੋ ਸਾਹਮਣੇ ਆ ਰਹੀਆਂ ਗੱਲਾਂ ਬਹੁਤ ਘੱਟ ਆ ਰਹੀਆਂ, ਤੇ ਕਿਉਂਕਿ ਪੁਲਿਸ ਕੀ ਕਰੂ, ਸਰਕਾਰ ਵੀ ਕੀ ਕਰੂ, ਇਹਨਾਂ ਲੋਕਾਂ ਨੇ ਤਰੀਕੇ ਨਾਲ ਉਹ ਸਾਰਾ ਪੈਸਾ ਮੈਨੇਜ ਕੀਤਾ ਹੋਇਆ ਤੇ ਉਹ ਆਪਦੇ ਸਬੂਤ ਇਹਨਾਂ ਨੇ ਇਸ ਤਰੀਕੇ ਦੇ ਬਣਾਏ ਹੋਏ ਆ, ਤੇ ਜਦੋਂ ਜਾ ਕੇ ਕੋਰਟ 'ਚ ਪੇਸ਼ ਕਰਦੇ ਇਹਨਾਂ ਨੂੰ ਉੱਥੋਂ ਰਿਲੀਫ ਮਿਲ ਜਾਂਦੀ ਹੈ, ਸਟੇ ਹੋ ਜਾਂਦੇ ਕੇਸ।
ਤੇ ਇਸ ਕਰਕੇ ਫਿਰ ਵਾਰ-ਵਾਰ ਇਹਨਾਂ ਨੂੰ ਰਿਲੀਫ ਮਿਲਣਾ, ਕੇਸ ਵੀ ਡਾਊਨ ਹੁੰਦੇ ਆ, ਕੇਸ ਦੀ ਵੈਲਿਊ ਨਹੀਂ ਰਹਿੰਦੀ। ਤੇ ਇਸ ਕਰਕੇ ਜਿਹੜੇ ਬੰਦਿਆਂ ਨੂੰ ਪੱਕੇ ਪੈਰੀ ਪਤਾ ਸਾਰੀਆਂ ਗੱਲਾਂ ਦਾ, ਜਦੋਂ ਇਹਨੂੰ ਇਹ ਵੀ ਪਤਾ, ਕਹਿ ਰਿਹਾ ਕਿ ਮੈਂ ਉੱਥੇ ਜਾ ਕੇ ਵੀਡੀਓ ਵੀ ਪਾ ਦੂੰਗਾ ਜਿਹੜੇ ਘਰ 'ਚ ਰਹਿੰਦਾ ਰਿਹਾ। ਤੇ ਜੋ ਇੱਥੇ ਆਪਣੇ ਛਤਰਪੁਰ ਦਿੱਲੀ ਫਾਰਮ ਹਾਊਸ ਆ, ਸੈਨਿਕ ਫਾਰਮ ਹਾਊਸ, ਉੱਥੇ ਕਹਿੰਦੇ ਇਹਨਾਂ ਦੇ ਉਹ ਸਾਰਾ ਕੁਝ ਵਿਕ ਗਿਆ ਸੀ, ਬੈਂਕ ਨੇ ਨਿਲਾਮ ਕਰ ਲਏ ਸੀ ਕੁਛ ਇਹਨਾਂ ਦੀਆਂ ਚੀਜ਼ਾਂ। ਤੇ ਕਹਿੰਦੇ ਜਦੋਂ ਇਹ ਪਾਵਰ 'ਚ ਆਏ ਆ, ਉਸ ਤੋਂ ਬਾਅਦ ਇਹਨਾਂ ਦੇ ਦਿਨਾਂ ਦੇ ਵਿੱਚ ਹੀ ਹਾਲਾਤ ਬਦਲ ਗਏ ਸਾਰੇ। ਤੇ ਬਾਅਦ 'ਚ ਕੈਪਟਨ ਸਾਹਿਬ ਨੇ ਵੀ ਸੈਟਿੰਗ ਸੀ, ਉਹਨੇ ਵੀ ਨਹੀਂ ਕੋਈ ਕਾਰਵਾਈ ਕੀਤੀ। ਇਸ ਕਰਕੇ ਡਿਲੇ ਹੁੰਦਾ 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 ਡਿਲੇ ਹੋ ਗਿਆ। ਹੁਣ ਵੀ 3 ਸਾਲ ਤੋਂ ਉੱਤੇ ਸਮਾਂ ਆਹ ਸਰਕਾਰ ਦਾ ਵੀ ਲੰਘ ਗਿਆ। ਤੇ ਜੇ ਤੁਸੀਂ ਮੰਨਾ ਸਾਹਿਬ ਇੰਨੇ ਪੰਜਾਬ ਦੇ ਪੱਖੀ ਹੋ ਨਾ, ਜਿਵੇਂ ਤੁਸੀਂ ਗੱਲਾਂ ਕਰਦੇ ਹੋ ਸੋਸ਼ਲ ਮੀਡੀਆ ਤੇ, ਤੇ ਜਿੰਨੀ ਤੁਹਾਨੂੰ ਨੌਲੇਜ ਹੈ ਤੇ ਇਸ ਕੇਸ ਬਾਰੇ ਜਾਂ ਮਜੀਠਾ ਪਰਿਵਾਰ ਬਾਰੇ, ਇਹ ਸਾਰੀ ਗੱਲ ਤੁਸੀਂ ਕੋਰਟ 'ਚ ਜ਼ਰੂਰ ਜਾਓ, ਤਾਂ ਹੀ ਤੁਹਾਡਾ ਪਤਾ ਲੱਗੂਗਾ ਕਿ ਤੁਸੀਂ ਵਾਕਿਆ ਹੀ ਪੰਜਾਬ ਪੱਖੀ ਹੋ ਕਿ ਸੋਸ਼ਲ ਮੀਡੀਆ ਤੇ ਹੀ ਬੋਲਣ ਵਾਲੇ ਹੋ। ਸੋ ਇਸ ਕਰਕੇ ਮਾਨ ਸਾਹਿਬ ਨੂੰ ਵੀ ਚਾਹੀਦਾ ਇਹਨਾਂ ਨੂੰ ਆਪਣੇ ਕੋਲ ਬੁਲਾ ਕੇ ਇਹਨਾਂ ਤੋਂ ਜੋ ਜਾਣਕਾਰੀ ਹੈ ਉਹ ਵੀ ਲੈਣ, ਉਹ ਵੀ ਕੇਸ ਦਾ ਹਿੱਸਾ ਬਣਾਉਣ। ਤੇ ਜਦੋਂ ਇਹਨਾਂ ਦੇ ਆਮਦਨ ਵਧਣ ਲੱਗੀ, ਕਿਉਂਕਿ ਇਹ ਬੰਦੇ ਉਦੋਂ ਇਹਨਾਂ ਦੇ ਨਾਲ ਸੀ, ਉਹ ਆਪ ਹੀ ਕਹਿੰਦੇ ਅਸੀਂ ਇਹਨਾਂ ਦੇ ਚਮਚੇ ਸੀ। ਤੇ ਚਮਚੇ ਨੂੰ ਸਾਰੀ ਗੱਲ ਪਤਾ ਹੁੰਦੀ ਹੈ ਕਿ ਚਮਚਾ ਕਿੱਥੇ ਕਿੱਥੇ ਚੱਲਣਾ, ਕਿਹੜੇ ਏਰੀਏ 'ਚੋਂ ਚਮਚੇ ਦੇ ਉੱਤੇ ਮਾਲ ਪੈਣਾ ਕਿੱਥੇ, ਇਸ ਕਰਕੇ ਇਹਨਾਂ ਨੂੰ ਸਾਰਾ ਕੁਝ ਪਤਾ ਹੈ। ਤੇ ਅਸਲੀ ਤਾਂ ਮੈਂ ਸਮਝਦਾ ਬੋਨੀ ਅਜਨਾਲਾ ਜੀ ਹੈ ਜਿਨ੍ਹਾਂ ਨੇ ਜਾ ਕੇ ਉੱਥੇ ਐਫੀਡੇਵਿਟ ਦਿੱਤਾ ਤੇ ਆਪਣੀ ਸਰਕਾਰ ਦੇ ਵਿੱਚ ਇਸ ਬੰਦੇ ਦੀ ਜਦੋਂ ਤੂਤੀ ਬੋਲਦੀ ਸੀ ਉਦੋਂ ਇਹਨਾਂ ਨੇ ਗੱਲ ਕੀਤੀ। ਅਸਲੀ ਤਾਂ ਪੰਜਾਬ ਪੱਖੀ ਲੋਕ ਉਹ ਨੇ, ਤੇ ਲੋਕ ਵੀ ਨਹੀਂ ਦੇਖਦੇ, ਉਹਨਾਂ ਬੰਦਿਆਂ ਨੂੰ ਹਰਾ ਦਿੰਦੇ ਆ ਜਿਹੜੇ ਬੰਦੇ ਇੰਨੇ ਹਿੰਮਤ ਵਾਲੇ, ਇੰਨੇ ਦਲੇਰੀ ਵਾਲੇ ਕਦਮ ਚੱਕਦੇ ਆ। ਸੋ ਭਰਾਓ, ਇਹੋ ਜਿਹੇ ਚੰਗੇ ਬੰਦਿਆਂ ਦਾ ਤੁਸੀਂ ਵੀ ਪਹਿਚਾਨੋ। ਤੇ ਬੋਨੀ ਅਜਨਾਲਾ ਜੀ ਦਾ ਮੈਂ ਧੰਨਵਾਦ ਕਰਦਾ ਹੱਥ ਜੋੜ ਕੇ, ਇਹਨਾਂ ਨੇ ਉਦੋਂ ਵੀ ਪੰਜਾਬ ਦੇ ਹੱਕ 'ਚ ਸਟੈਂਡ ਲਿਆ ਤੇ ਇਹਦੇ ਖਿਲਾਫ ਸਾਰੀ ਉਦੋਂ ਲਿਖ ਕੇ ਦਿੱਤਾ। ਸੋ ਇਦਾਂ ਦੇ ਬੰਦਿਆਂ ਦੀ, ਇਦਾਂ ਦੇ ਲੀਡਰਾਂ ਦੀ ਲੋੜ ਹੈ, ਪਰ ਇਦਾਂ ਦੇ ਲੀਡਰਾਂ ਦੇ ਪੈਰ ਲੱਗਦੇ ਨਹੀਂ। ਜਦੋਂ ਹੁਣ ਉਹ ਅਕਾਲੀ ਦਲ 'ਚ ਸੀ, ਅਕਾਲੀ ਦਲ ਖਤਮ ਹੋਇਆ ਪਿਆ, ਹੋਰ ਕਿਸੇ ਪਾਸੇ ਅਜੇ ਗਏ ਨਹੀਂ, ਆਪਣਾ ਸੌਰੀ ਬੀਜੇਪੀ 'ਚ ਆ ਹੁਣ ਉਹ। ਤੇ ਇਦਾਂ ਦੇ ਬੰਦਿਆਂ ਨੂੰ ਪਾਰਟੀ ਨਾ ਦੇਖਿਓ, ਬੰਦੇ ਦੇਖਿਆ ਕਰੋ। ਜਿਹੜੇ ਬੰਦੇ ਇਦਾਂ ਦੇ ਬੰਦਿਆਂ ਨੂੰ, ਪਾਵਰਫੁੱਲ ਬੰਦਿਆਂ ਨੂੰ, ਜਿਹੜੇ ਬੰਦੇ ਸਟੈਂਡ ਲੈਂਦੇ ਆ ਇਹਨਾਂ ਦੇ ਖਿਲਾਫ, ਉਹ ਬੰਦੇ ਇਦਾਂ ਦੇ ਹੀ ਚਾਹੀਦੇ ਆਪਾਂ ਨੂੰ, ਪੰਜਾਬ ਤਾਂ ਹੀ ਬਚਣਾ। ਸੋ ਮੰਨਾ ਸਾਹਿਬ ਨੂੰ ਮੈਂ ਦੁਬਾਰਾ ਫੇਰ ਰਿਕੁਐਸਟ ਕਰਦਾ, ਕੋਰਟ 'ਚ ਜਾ ਕੇ ਐਫੀਡੇਵਿਟ ਦਿਓ, ਜਿਹੜੀ ਚੀਜ਼ ਦੀ ਤੁਹਾਨੂੰ ਨੌਲੇਜ ਹੈ। ਇੱਥੋਂ ਹੀ ਸਾਬਤ ਹੋਊਗਾ ਕਿ ਤੁਸੀਂ ਕਿੰਨੇ ਪੰਜਾਬ ਪੱਖੀ ਹੋ, ਕਿੰਨੇ ਲੋਕ ਪੱਖੀ ਹੋ, ਕਿੰਨਾ ਸਟੇਟ ਦਾ ਭਲਾ ਚਾਹੁੰਦੇ ਹੋ। ਇਹਨਾਂ ਲੁਟੇਰਿਆਂ ਦਾ ਮੂੰਹ ਬੰਦ ਕਰਨ ਲਈ ਉੱਥੇ ਜ਼ਰੂਰ ਜਾਓ। ਤੁਸੀਂ ਕਹਿ ਰਹੇ ਹੋ ਕਿ ਇਹ ਕੇਸ 540 ਕਰੋੜ ਤਾਂ ਕੁਝ ਵੀ ਨਹੀਂ ਹੈ, ਫਿਰ ਇਹਦਾ ਮਤਲਬ ਤੁਹਾਨੂੰ ਬਹੁਤ ਜਾਣਕਾਰੀ ਹੈ ਇਹਨਾਂ ਗੱਲਾਂ ਦੀ, ਤੁਸੀਂ ਜ਼ਰੂਰ ਉੱਥੇ ਜਾਓ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। Thank you, ਸਤਿ ਸ਼੍ਰੀ ਅਕਾਲ।